ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ 23 ਸਤੰਬਰ 2024। ਅੱਜ ਆਪਾਂ ਪੰਜਾਬ ਤੇ ਹਰਿਆਣੇ ਦੀਆਂ ਆਪਣੇ ਬਾਸਮਤੀ 1509, 1692, 1718 ਇਹਨਾਂ ਦੇ ਰੇਟ ਲੈ ਕੇ ਹਾਜ਼ਰ ਹੋਏ ਹਾਂ। ਅਸਲ ਵਿੱਚ ਕਿਸਾਨ ਵੀਰੋ, ਗੱਲ ਇਸ ਤਰ੍ਹਾਂ ਵੀ ਵੀਡੀਓ ਬਣਾਉਣ ਦਾ ਮਨ ਬਿਲਕੁਲ ਨਹੀਂ ਕਰ ਰਿਹਾ, ਕਿਉਂਕਿ ਬਾਸਮਤੀ ਜਿਹੜੇ 1509 ਆ, ਇਹਦੇ ਰੇਟ ਨਾ, ਬਾਸਮਤੀ 1509, ਬਾਸਮਤੀਆਂ ਸਾਰੀਆਂ ਹੀ ਨੇ ਜਿਨ੍ਹਾਂ ਦੇ ਵੀ ਰੇਟ ਡਾਊਨ ਚੱਲ ਰਹੇ ਨੇ। ਅਸਲ ਵਿੱਚ ਜਿਹੜੀਆਂ ਬਾਸਮਤੀਆਂ ਨੇ, ਇਹਨਾਂ ਦੇ ਰੇਟ 'ਚ 3500 ਪਲੱਸ ਹੋਣ ਤਾਂ ਤੁਹਾਨੂੰ ਅਸੀਂ ਜਾਣਕਾਰੀ ਦੇਣ ਨੂੰ ਵੀ ਵਧੀਆ ਦਿਲ ਕਰਦਾ ਵੀ ਜਾਣਕਾਰੀ ਸ਼ੇਅਰ ਕਰੀਏ ਤੁਹਾਡੇ ਨਾਲ। ਜੇ ਬਾਸਮਤੀਆਂ ਦੇ ਰੇਟ ਇਸ ਤਰ੍ਹਾਂ ਹੀ ਮਤਲਬ 3000, 3100 ਦੇ ਲਗਭਗ ਰਹੇ ਤਾਂ ਅਗਲੇ ਸਾਲ ਬਾਸਮਤੀ ਦੀ ਕਾਸ਼ਤ ਜਿਹੜੀ ਘੱਟ ਜਾਣੀ ਹੈ ਬਹੁਤ ਜ਼ਿਆਦਾ। ਅਤੇ ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ, ਸ਼ਾਇਦ ਰੇਟ ਉੱਠ ਜਾਣ ਅੱਗੇ। ਤਾਂ ਹੁਣ ਆਪਾਂ ਤੁਹਾਡੇ ਨਾਲ ਜਿਹੜੇ ਰੇਟ ਆਪਣੇ ਕੋਲ ਮੰਡੀਆਂ ਦੇ ਆਏ ਨੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਆਪਣੇ ਨਾਲ ਜੁੜੇ ਨੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ। ਹੁਣ ਤੁਹਾਡੇ ਨਾਲ ਆਪਾਂ ਰੇਟ ਸਾਂਝੇ ਕਰਦੇ ਹਾਂ ਜੀ ਪੰਜਾਬ ਦੀਆਂ ਮੰਡੀਆਂ ਦੇ। ਪਹਿਲਾਂ ਪੰਜਾਬ 'ਚ ਆਪਾਂ ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਮੰਡੀ ਆ ਭਗਤਾਂ ਵਾਲੇ, ਉੱਥੋਂ ਦੀ ਗੱਲ ਕਰਦੇ ਹਾਂ ਜੀ। ਉੱਥੇ ਜਿਹੜਾ 2,25,000 ਬੋਰੀ ਵਿਕਣ ਲਈ ਆਈ ਆ ਅਤੇ ਰੇਟ ਲੱਗਿਆ ਜੀ 2911 ਰੁਪਏ। ਅੱਗੇ ਬਟਾਲੇ ਦੀ ਗੱਲ ਕਰੀਏ ਤਾਂ ਉੱਥੇ 30,000 ਜਿਹੜੀ ਬੋਰੀ ਵਿਕਣ ਲਈ ਆਈ ਆ ਅਤੇ 3000 ਜਿਹੜਾ 55 ਰੇਟ ਲੱਗਿਆ ਜੀ। ਕੋਟਕਪੂਰੇ ਦੀ ਗੱਲ ਕਰੀਏ ਤਾਂ 3010 ਰੁਪਏ। ਤਰਨ ਤਾਰਨ ਦੀ ਗੱਲ ਕਰੀਏ ਤਾਂ ਜਿੱਥੇ 40,000 ਜਿਹੜੀ ਬੋਰੀ ਵਿਕਣ ਲਈ ਆਈ ਆ ਤਾਂ ਅਤੇ ਰੇਟ ਲੱਗਿਆ ਜੀ 2990 ਰੁਪਏ। ਇਹ ਪੰਜਾਬ ਦੀਆਂ ਮੰਡੀਆਂ ਨੇ ਜੀ। ਹੁਣ ਤੁਹਾਡੇ ਨਾਲ ਆਪਾਂ ਹਰਿਆਣੇ ਦੀਆਂ ਮੰਡੀਆਂ ਦੇ ਰੇਟ ਸਾਂਝੇ ਕਰਦੇ ਆਂਗੇ। ਕਰਨਾਲ ਦੀ ਮੰਡੀ ਜਿੱਥੇ 10,000 ਬੋਰੀ ਵਿਕਣ ਲਈ ਆਈ ਆ ਅਤੇ ਰੇਟ ਲੱਗਿਆ ਜੀ 2950 ਰੁਪਏ। ਸਮਾਲਖਾ ਮੰਡੀ 5000 ਜਿਹੜੀ ਬੋਰੀ ਵਿਕਣ ਲਈ ਆਈ ਆ, ਉੱਥੇ ਰੇਟ ਲੱਗਾ ਜੀ 1509 ਦਾ 2961 ਰੁਪਏ। ਸੋਨੀਪਤ 3001 ਰੁਪਏ ਅਤੇ 2500 ਬੋਰੀ ਵਿਕਣ ਲਈ ਆਈ। ਨਰੇਲਾ ਮੰਡੀ 2850 ਰੁਪਏ, 10,000 ਬੋਰੀ ਵਿਕਣ ਲਈ ਆਈ ਹੈ। ਕੈਂਥਲ 3015 ਰੁਪਏ, 35,000 ਜਿਹੜੀ ਬੋਰੀ ਵਿਕਣ ਲਈ ਆਈ ਹੈ। ਗੰਗੋਹ ਮੰਡੀ 2880 ਰੁਪਏ, ਜਿੱਥੇ 1500 ਬੋਰੀ ਵਿਕਣ ਲਈ ਆਈ ਹੈ ਜੀ। ਚੀਕਾ ਮੰਡੀ 2850 ਰੁਪਏ। ਟੋਹਾਣਾ ਮੰਡੀ ਲੱਗੀ ਹੈ ਜੀ 3131 ਰੁਪਏ। ਰਤੀਆ ਮੰਡੀ 3052 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਕਿਸਾਨ ਵੀਰੋ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੇਟ ਉੱਠ ਜਾਣ, ਵਧੀਆ ਲੱਗਣ ਝੋਨਾ, ਬਾਸਮਤੀ ਵਧੀਆ ਝੋਨਾ ਲੱਗੇ ਤਾਂ ਅੱਗੇ ਤੋਂ ਕਾਸ਼ਤ ਵਧੇਗੀ। ਜੇ ਇਸ ਤਰ੍ਹਾਂ ਹੀ ਰੇਟ ਰਹੇ ਤਾਂ ਕਾਸ਼ਤ ਅੱਗੇ ਨੂੰ ਰਕਬਾ ਘੱਟ ਜਾਣਾ ਬਾਸਮਤੀ ਦਾ। ਸੋ ਕਿਸਾਨ ਵੀਰੋ, ਜੇ ਵੀਡੀਓ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਵੀਡੀਓ ਨੂੰ ਜ਼ਰੂਰ ਕਰ ਦਿਓ ਜੀ। ਕੱਲ੍ਹ ਨੂੰ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।